ਸੇਵਾ ਕਰਨ ਦਾ ਮੌਕਾ ਦਿੱਤਾ ਤੇ ਮੈਂ ਸਮੁੱਚੇ ਖਾਲਸਾ ਪੰਥ ਨੂੰ ਤੇ ਪੰਜਾਬੀਆਂ ਨੂੰ ਵਿਸ਼ਵਾਸ ਦਿੰਦਾ ਤੇ ਵਚਨ ਦਿੰਦਾ ਕਿ ਪੰਜਾਬ ਨੂੰ ਫਿਰ ਤੋਂ ਅਸੀਂ ਇੱਕ ਨੰਬਰ ਦਾ ਸੂਬਾ ਬਣਾਵਾਂਗੇ। ਪੰਜਾਬ ਸਾਰੇ ਪੰਜਾਬੀਆਂ ਦਾ, ਸਾਰੇ ਧਰਮਾਂ ਦਾ ਸਤਿਕਾਰ ਕਰਨਾ ਆ ਗੁਰੂਆਂ ਨੇ ਸਾਨੂੰ ਸਿਖਾਇਆ। ਸ਼੍ਰੋਮਣੀ ਅਕਾਲੀ ਦਲ ਗੁਰੂਆਂ ਦੇ ਦੱਸੇ ਹੋਏ ਰਸਤੇ ਤੇ ਚੱਲਦੀ ਹੈ ਤੇ ਸਾਰੇ ਧਰਮਾਂ ਦੇ ਲੋਕਾਂ ਨੂੰ ਵਿਸ਼ਵਾਸ ਦਿਵਾਉਣਾ ਕਿ ਆਹ ਸੂਬਾ ਤੁਹਾਡਾ ਹੈ ਤੇ ਇੱਥੇ ਅਮਨ ਸ਼ਾਂਤੀ, ਭਾਈਚਾਰਕ ਸਾਂਝ ਤੇ ਇੱਥੇ ਤਰੱਕੀ ਲਿਆਉਣੀ ਅਕਾਲੀ ਦਲ ਦਾ ਜ਼ਿੰਮੇਵਾਰੀ ਹੈ ਤੇ ਫਰਜ਼ ਹੈ। ਸ਼੍ਰੋਮਣੀ ਅਕਾਲੀ ਦਲ ਸਹੀ ਮਾਇਨੇ ਤੋਂ ਅਸਲੀ ਵਾਰਸ ਪੰਜਾਬ ਦੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਹੈ। ਸ਼੍ਰੋਮਣੀ ਅਕਾਲੀ ਦਲ ਦੇ 104 ਸਾਲ ਦੇ ਇਤਿਹਾਸ ਵਿੱਚ ਦੇਖ ਲਓ, ਕੁਰਬਾਨੀਆਂ ਦਿੱਤੀਆਂ ਆਪਣੇ ਲੀਡਰਸ਼ਿਪ ਨੇ, ਵਰਕਰਾਂ ਨੇ, ਦੇਸ਼ ਵਾਸਤੇ, ਪੰਜਾਬ ਵਾਸਤੇ ਤੇ ਖਾਲਸਾ ਪੰਥ ਦੀ ਚੜ੍ਹਦੀ ਕਲਾ ਵਾਸਤੇ। ਤੇ ਆ ਜਿਹੜੀ ਜ਼ਿੰਮੇਵਾਰੀ ਦਿੱਤੀ ਗਈ ਹੈ, ਮੈਂ ਦਿਲ ਦੀ ਗਹਿਰਾਈਆਂ ਤੋਂ ਸਾਰਿਆਂ ਦਾ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤਾਂ ਕੋਈ ਲੰਬਾ ਚੌੜਾ ਸੰਬੋਧਨ ਤਾਂ ਨਹੀਂ ਸੀ, ਕੁਝ ਮਿੰਟਾਂ ਦਾ ਸੀ, ਪਰ ਇਸ ਸਭ ਦੇ ਵਿਚਾਲੇ ਸਵਾਲ ਵੀ ਨਹੀਂ ਲਏ। ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਦੇ ਤੌਰ ਦੇ ਉੱਤੇ ਸੇਵਾਵਾਂ ਸੰਭਾਲ ਚੁੱਕੇ ਨੇ। ਹਾਲਾਂਕਿ balwinder singh bhunder ਜਿਹੜੇ ਹੈਗੇ ਨੇ, ਉਹ ਜ਼ਰੂਰ ਗੱਲਬਾਤ ਕਰਨ।
ਸਭ ਤੋਂ ਪਹਿਲਾਂ ਤਾਂ ਮੈਂ ਗੁਰੂ ਮਹਾਰਾਜ ਦਾ ਧੰਨਵਾਦ ਕਰਦਾ, ਜਿੰਨਾ ਥੋੜਾ ਸਮਾਂ ਮੈਨੂੰ ਸੇਵਾ ਸੰਗਤ ਨੇ ਬਖਸ਼ੀ ਸੀ, ਗੁਰੂ ਨੇ ਕਿਰਪਾ ਕਰਕੇ ਮੇਰੇ ਤੇ ਹੱਥ ਧਰ ਕੇ ਨਿਭਾਈ ਹੈ। ਜੇ ਕੋਈ ਕੰਮ ਕਰਦੇ ਤੋਂ ਮੈਥੋਂ ਕਮੀ ਰਹੀ ਹੈ ਤਾਂ ਮੈਂ ਉਹਦੀ ਸੰਗਤ ਤੋਂ ਮਾਫੀ ਵੀ ਚਾਹੁੰਦਾ। ਦੂਸਰਾ, ਮੈਂ ਬੇਨਤੀ ਕਰਦਾ ਕਿ ਜਿੰਨੇ ਪਿਆਰ ਸਤਿਕਾਰ ਨਾਲ ਅੱਜ ਪ੍ਰਧਾਨਗੀ ਦੀ ਚੋਣ ਉਤਸ਼ਾਹ ਨਾਲ ਕੀਤੀ ਹੈ ਸਾਰੇ ਡੈਲੀਗੇਟ ਸਾਹਿਬਾਨ ਨੇ, ਮੈਂ ਉਹਨਾਂ ਦਾ ਧੰਨਵਾਦ ਕਰਦਾ ਤੇ ਨਾਲ ਗੁਰੂ ਕੋਲ ਅਰਦਾਸ ਕਰਦਾ ਕਿ ਜੋ ਪ੍ਰਧਾਨ ਜੀ ਅੱਜ ਦੁਆਰਾ ਸੇਵਾ ਜਿਨ੍ਹਾਂ ਨੂੰ ਦਿੱਤੀ ਹੈ, ਗੁਰੂ ਕਿਰਪਾ ਕਰੇ ਉਹਨਾਂ ਤੋਂ ਬੜੀ ਤਰੀਕੇ ਨਾਲ ਸੇਵਾ ਲੈਣ, ਆਪ ਦਾ ਸਿਰ ਤੇ ਹੱਥ ਰੱਖ ਕੇ, ਤਾਂ ਕਿ ਅਸੀਂ ਪੰਜਾਬ ਨੂੰ ਦੁਬਾਰਾ ਅਮਨ ਸ਼ਾਂਤੀ ਭਾਈਚਾਰਾ ਅਸੀਂ ਕਾਇਮ ਕਰ ਛੱਡੀਏ, ਪੰਜਾਬ ਦੀ ਤਰੱਕੀ ਹੋਵੇ। ਤੀਸਰਾ, ਜੋ ਦਮਦਮਾ ਸਾਹਿਬ ਹੈ ਕੱਲ੍ਹ, ਉੱਥੇ ਅਸੀਂ ਬੜੀ ਵੱਡੀ ਕਾਨਫਰੰਸ ਕਰ ਰਹੇ ਹਾਂ। ਉਸ ਕਾਨਫਰੰਸ ਤੇ ਵੀ ਅਸੀਂ ਸਾਰੇ ਜਿਹੜੇ ਹੈ ਉਹ ਅਪੀਲ ਕਰਦੇ ਹਾਂ। ਬਾਕੀ 25 ਤਰੀਕ ਨੂੰ ਬਾਦਲ ਸਾਹਿਬ ਦੀ ਬਰਸੀ ਹੈ ਸਾਲਾਨਾ, ਉਹ ਜ਼ਿਲ੍ਹਾਵਾਰ ਪਾਠ ਜ਼ਿਲ੍ਹੇ ਦੀ ਇਕਾਈ ਵੱਲੋਂ ਤੇ ਬਾਕੀ ਉੱਥੇ ਹੋਏਗੀ। ਇਹ ਸਾਰਾ ਸਾਡਾ 25 ਦਾ
ਅੰਮ੍ਰਿਤਸਰ ਦੇ ਵਪਾਰੀਆਂ ਨੂੰ, ਉਦਯੋਗਪਤੀਆਂ ਨੂੰ, ਸਾਰਿਆਂ ਨੂੰ ਅੱਜ ਅੰਮ੍ਰਿਤਸਰ ਸ਼ਹਿਰ ਵੱਲੋਂ ਜੀ ਬੋਲੇ ਸੋ ਨਿਹਾਲ।
ਤਾਂ balwinder singh bhunder ਇੱਕ ਗੱਲ ਤਾਂ ਜ਼ਰੂਰ ਕਹਿ ਗਏ ਕਿ ਬਹੁਤ ਧੰਨਵਾਦ, ਮੈਂ ਸੇਵਾਵਾਂ ਨਿਭਾਈਆਂ। ਹਾਲਾਂਕਿ ਜੋ ਤੁਸੀਂ ਪਹਿਲਾਂ ਜ਼ਿਕਰ ਕਰ ਰਹੇ ਸੀ ਕਿ ਹੁਣ ਕੁਰਸੀ ਇੱਕੋ ਬਚਦੀ ਹੈ ਸਰਪ੍ਰਸਤ ਵਾਲੀ, ਜਿਹੜੀ ਪ੍ਰਕਾਸ਼ ਸਿੰਘ ਬਾਦਲ ਕੋਲ ਰਹੀ, ਜਾਂ ਉਸ ਤੋਂ ਬਾਅਦ ਮੈਨੂੰ ਲੱਗਦਾ ਸੁਖਦੇਵ ਸਿੰਘ ਢੀਂਡਸਾ ਨੂੰ ਵੀ ਉਸ ਤਰੀਕੇ ਨਾਲ ਟਰੀਟ ਕੀਤਾ ਗਿਆ ਜਾਂ ਉਸ ਤਰੀਕੇ ਨਾਲ ਉਹਨਾਂ ਨੂੰ ਅਹੁਦੇ ਦੇ ਉੱਤੇ ਰੱਖਿਆ ਗਿਆ।
ਸਰਪ੍ਰਸਤ ਦੀ,
ਤਾਂ ਹੁਣ
ਕਿਉਂਕਿ ਹੋਰ ਕੋਈ ਗੌਰਵ ਇਹਨਾਂ ਤੋਂ ਸੀਨੀਅਰ ਹੈ ਵੀ ਨਹੀਂ। ਇਸ ਵੇਲੇ ਸਭ ਤੋਂ ਉਮਰ ਦਰਾਜ਼ ਜੇ ਆਗੂ ਨੇ ਤੇ ਉਹ balwinder singh bhunder ਹੀ ਨੇ।
ਬਿਲਕੁਲ ਬਿਲਕੁਲ ਜੀ।
ਬਾਕੀ ਚਾਹੇ ਗੁਲਜ਼ਾਰ ਸਿੰਘ ਰਣੀਕੇ ਹੋਣ ਜਾਂ ਦੂਸਰੇ ਆਗੂ ਹੋਣ, ਉਹ ਸਾਰੇ ਭੂੰਦੜ ਤੋਂ ਜੂਨੀਅਰ ਨੇ। ਇਸੇ ਕਰਕੇ ਇਹਨਾਂ ਨੂੰ ਕਾਰਜਕਾਰੀ ਪ੍ਰਧਾਨ ਬਣਾਇਆ ਗਿਆ ਸੀ। ਸੋ ਹੁਣ ਕਿਉਂਕਿ ਅੱਜ ਜਦੋਂ ਇਸ ਵੇਲੇ ਇਹ ਸਮਾਗਮ ਚੱਲ ਰਿਹਾ ਸੀ, ਜਦੋਂ ਸੁਖਬੀਰ ਬਾਦਲ ਦਾ ਅਨਾਉਂਸ ਹੋ ਗਿਆ ਪ੍ਰਧਾਨਗੀ ਦਾ, ਉਸ ਤੋਂ ਬਾਅਦ ਡਾਕਟਰ ਚੀਮਾ ਨੇ ਇੱਕ ਹੋਰ ਉੱਥੇ ਹੱਥ ਖੜੇ ਕਰਾ ਕੇ ਜਿਹੜਾ ਸੀ ਸਾਰਿਆਂ ਤੋਂ ਤਾਇਦ ਕਰਵਾਈ ਕਿ ਹੁਣ ਅੱਗੇ ਜਿਹੜੀ ਅਕਾਲੀ ਦਲ ਦੀ ਬਾਡੀ ਬਣਨੀ ਹੈ, ਜਿਹੜੀ ਅੱਗੇ ਜਿਹੜੇ ਹੋਰ ਅਹੁਦੇਦਾਰ ਚੁਣੇ ਜਾਣੇ ਹੈ, ਉਹਦੇ ਅਧਿਕਾਰ ਸੁਖਬੀਰ ਬਾਦਲ ਨੂੰ ਦੇ ਦਿੱਤੇ ਗਏ।
ਹੂੰ ਹੂੰ
ਸੋ ਜ਼ਾਹਿਰ ਜੀ ਗੱਲ ਹੈ ਕਿ ਬਹੁਤ ਛੇਤੀ ਇੱਕ ਅੱਧੀ ਲਿਸਟ ਤੇ ਘੱਟੋ ਘੱਟ ਜਿਹਦੇ ਚ ਮੇਨ ਮੇਨ ਨਾਮ ਹੋਣਗੇ, ਉਹ ਤੇ ਸੁਖਬੀਰ ਬਾਦਲ ਬਹੁਤ ਜਲਦੀ ਜਾਰੀ ਕਰ ਸਕਦੇ ਨੇ।
ਹਾਂ ਬਿਲਕੁਲ।
ਬਾਕੀ ਉਸ ਤੋਂ ਬਾਅਦ ਫਿਰ ਅੱਗੇ ਪਾਰਟੀ ਦਾ ਜੋ ਢਾਂਚਾ ਉਸੇ ਤਰੀਕੇ ਨਾਲ ਖੜਾ ਕੀਤਾ।
ਦੇਖੋ ਫਿਰ ਗੱਲ ਘੁੰਮ ਫਿਰ ਕੇ ਉੱਥੇ ਫੇਰ ਆ ਗਈ, ਹਾਲਾਂਕਿ ਬਾਗੀ ਵੀ ਇਸ ਗੱਲ ਦਾ ਜ਼ਿਕਰ ਕਰਨਗੇ, ਪ੍ਰਧਾਨਗੀ ਵਾਲੀ ਕੁਰਸੀ ਦੇ ਉੱਤੇ ਕੋਈ ਬਹੁਤਾ ਚੇਂਜ ਨਹੀਂ, ਉਸ ਤੋਂ ਬਾਅਦ ਪਹਿਲੀ ਲਿਸਟ ਦੇ ਵਿੱਚ ਵੀ ਕੋਈ ਬਹੁਤਾ ਚੇਂਜ ਨਜ਼ਰ ਨਹੀਂ ਆਏਗਾ। ਇਹ ਜਿਹਨਾਂ ਤੁਸੀਂ ਨਾਮ ਲੈ ਰਹੇ ਹੋ, ਡਾਕਟਰ ਚੀਮਾ ਹੋਣ ਜਾਂ ਫਿਰ ਗੁਲਜ਼ਾਰ ਸਿੰਘ ਰਣੀਕੇ ਹੋਣ ਜਾਂ ਹੋਰ ਜਿਹੜੇ ਆਗੂ ਮਹੇਸ਼ਇੰਦਰ ਸਿੰਘ ਗਰੇਵਾਲ ਹੋਣ, ਹੋਰ ਆਗੂ ਹੈਗੇ ਨੇ, ਉਹ ਪਹਿਲੀ ਲਿਸਟ ਦੇ ਵਿੱਚ ਸਾਨੂੰ ਨਜ਼ਰ ਲਾਜ਼ਮੀ ਤੌਰ ਦੇ ਉੱਤੇ ਆਣਗੇ।
ਬਿਲਕੁਲ ਬਿਲਕੁਲ।
ਇੱਕ ਵਾਰੀ ਫਿਰ ਤੋਂ ਆਪਣੇ ਦਰਸ਼ਕਾਂ ਨੂੰ ਦੱਸ ਦਈਏ ਇੱਕ ਅਹਿਮ ਖਬਰ ਇਸ ਸਮੇਂ ਦੀ, ਸੁਖਬੀਰ ਸਿੰਘ ਬਾਦਲ ਇੱਕ ਵਾਰ ਫਿਰ ਤੋਂ ਪ੍ਰਧਾਨ ਚੁਣ ਲਏ ਗਏ ਨੇ ਔਰ ਸ਼੍ਰੋਮਣੀ ਅਕਾਲੀ ਦਲ ਦੀ ਪ੍ਰਧਾਨਗੀ ਇੱਕ ਵਾਰ ਫਿਰ ਤੋਂ ਹੁਣ ਸੰਭਾਲਦੇ ਹੋਏ ਨਜ਼ਰ ਆਉਣਗੇ। ਹਾਲਾਂਕਿ ਪ੍ਰਧਾਨਗੀ ਜਿਹੜੀ ਉਹਨਾਂ ਦੇ ਹੱਥੋਂ ਗਈ, ਜਾਂ ਤਾਂ ਤੁਸੀਂ 10 ਤਰੀਕ ਤੋਂ ਲਗਾ ਲਓ, 10 ਜਨਵਰੀ ਤੋਂ, ਜਾਂ ਜੇ 16 ਨਵੰਬਰ ਤੋਂ ਵੀ ਰੱਖੀਏ ਤਾਂ ਵੀ 4-5 ਮਹੀਨੇ ਹੀ ਹੈ।
16 ਨਵੰਬਰ ਤੋਂ ਇਨਐਕਟਿਵ ਹੋ ਗਏ ਸੀ ਉਹ,
ਇਨਐਕਟਿਵ ਹੋ ਗਏ। ਇਨਐਕਟਿਵ ਤਾਂ ਮੈਨੂੰ ਲੱਗਦਾ ਜੁਲਾਈ 'ਚ ਹੀ ਹੋ ਗਏ, 1 ਅਗਸਤ ਨੂੰ ਜਦੋਂ ਉਹਨਾਂ ਨੂੰ ਤਨਖਾਹੀਆ ਕਰਾਰ ਦੇ ਦਿੱਤਾ ਗਿਆ।
ਪਰ ਮੀਟਿੰਗਾਂ ਜਿਹੜੀਆਂ ਸੀਗੀਆਂ, ਮੀਟਿੰਗਾਂ ਤੋਂ ਉਹਨਾਂ ਨੇ ਪਾਸਾ ਵੱਟ ਲਿਆ ਸੀਗਾ, ਬਿਲਕੁਲ ਉਹ ਆਉਂਦੇ ਨਹੀਂ ਸੀ।
ਹਾਂ ਬਿਲਕੁਲ ਬਿਲਕੁਲ। ਤਾਂ ਕੁਝ ਤਸਵੀਰਾਂ ਦਿਖਾ ਰਹੇ ਹਾਂ, ਸਿੱਧਾ ਰੁਖ ਕਰਦੇ ਹਾਂ ਕੁਝ ਲਾਈਵ ਤਸਵੀਰਾਂ ਤੇ ਕੀ ਕੁਝ ਉੱਥੇ ਨਜ਼ਰ ਆ ਰਿਹਾ ਹੈ। ਰਾਜੀਵ ਸ਼ਰਮਾ ਸਾਡੇ ਸਹਿਯੋਗੀ ਸਾਡੇ ਨਾਲ ਜੁੜਨਗੇ। ਜਿਵੇਂ ਰਾਜੀਵ ਮੇਰੀ ਆਵਾਜ਼ ਤੁਹਾਡੇ ਤੱਕ ਪਹੁੰਚੇ ਤਾਂ ਜ਼ਰੂਰ ਆਪਣੀ ਗੱਲ ਰੱਖਦੇ ਰਹਿਣਾ ਤੁਸੀਂ। ਬਹੁਤ ਸਾਰੇ ਆਗੂਆਂ ਨਾਲ ਵੀ ਗੱਲਬਾਤ ਕਰਨ ਦੀ ਉਹ ਕੋਸ਼ਿਸ਼ ਕਰਨਗੇ ਔਰ ਇਸ ਦੇ ਨਾਲ ਹੀ ਦੂਜੇ ਪਾਸੇ ਸੁਖਬੀਰ ਸਿੰਘ ਬਾਦਲ ਦਾ ਪੂਰਾ ਕਾਫਲਾ ਉੱਥੋਂ ਨਿਕਲ ਰਿਹਾ ਹੈ। ਤੇ ਇਹ ਤਸਵੀਰਾਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਇਸ ਸਮੇਂ teja singh samundari hall ਤੋਂ, ਜਿਹੜੇ ਅਕਾਲੀ ਆਗੂ ਨੇ ਜਿਹੜੇ ਬਾਹਰ ਆਏ ਨੇ ਔਰ ਉਸ ਤੋਂ ਬਾਅਦ ਮਾਹੌਲ ਇਸ ਸਮੇਂ ਅਕਾਲੀ ਅਕਾਲੀ ਉੱਥੇ ਜ਼ਰੂਰ ਹੈ।
ਬਿਲਕੁਲ, ਰਾਜੀਵ ਸ਼ਰਮਾ ਸਾਡੇ ਸਹਿਯੋਗੀ ਜੁੜੇ ਹੋਏ ਨੇ। ਰਾਜੀਵ, ਹੁਣ ਅੱਗੇ ਪ੍ਰਤੀਕਰਮ ਕੀ, ਵੱਖ-ਵੱਖ ਜਿਹੜੇ ਆਗੂ ਪਹੁੰਚੇ ਹੋਏ ਨੇ, ਕੀ ਪ੍ਰਤੀਕਰਮ ਉਹਨਾਂ ਦੇ?
ਬਿਲਕੁਲ ਗੌਰਵ ਔਰ ਵਿਜੇ, ਦੱਸਣਾ ਚਾਹੁੰਦਾ ਕਿ ਇਸ ਵੇਲੇ ਤੁਸੀਂ ਤਸਵੀਰਾਂ ਦੇਖ ਰਹੇ ਹੋ ਕਿ ਜਿਹੜਾ ਕਾਫਲਾ ਹੈ ਗੱਡੀਆਂ ਦਾ, ਉਹ ਇਸ ਵੇਲੇ teja singh samundari hall ਤੋਂ ਬਾਹਰ ਨਿਕਲਦਾ ਹੋਇਆ ਨਜ਼ਰ ਆਇਆ। ਤਾਂ ਜਿੱਥੋਂ ਤੱਕ ਸੁਖਬੀਰ ਬਾਦਲ ਦਾ ਸਵਾਲ ਹੈ, ਜਿੱਦਾਂ ਹੀ ਉਹਨਾਂ ਦੇ ਨਾਮ ਦੀ ਅਨਾਉਂਸਮੈਂਟ ਕੀਤੀ ਜਾਂਦੀ ਹੈ, ਮੀਡੀਆ ਦੇ ਨਾਲ ਆ ਕੇ ਉਹ ਗੱਲਬਾਤ ਕਰਦੇ ਨੇ। ਤਾਂ ਹੁਣ ਵਾਹਿਗੁਰੂ ਦਾ ਸ਼ੁਕਰਾਨਾ ਕਰਨ ਦੇ ਲਈ ਇਸ ਵੇਲੇ ਉਹ ਦਰਬਾਰ ਸਾਹਿਬ ਨਤਮਸਤਕ ਹੋਣ ਦੇ ਲਈ ਜਾ ਰਹੇ ਨੇ। ਤਮਾਮ ਲੀਡਰਸ਼ਿਪ ਜਿਹੜੀ ਹੈ ਉਹ ਉਹਨਾਂ ਦੇ ਨਾਲ ਹੈ ਔਰ ਬਹੁਤ ਸਾਰੇ ਅਕਾਲੀ ਆਗੂ ਜਿਹੜੇ ਕਿ ਸਵੇਰ ਤੋਂ ਹੀ ਅੱਜ ਇੱਥੇ ਪਹੁੰਚਣੇ ਸ਼ੁਰੂ ਹੋਏ ਸੀ, ਉਹ ਵੀ ਹੁਣ ਹੌਲੀ-ਹੌਲੀ ਉਹਨਾਂ ਦੇ ਨਾਲ ਜੋ ਹੈ ਉਹ ਵਾਹਿਗੁਰੂ ਦਾ ਸ਼ੁਕਰਾਨਾ ਕਰਨ ਦੇ ਲਈ ਜਾ ਰਹੇ। ਇਹ ਵੀ ਜਾਣਕਾਰੀ ਮਿਲ ਰਹੀ ਹੈ ਕਿ ਅਕਾਲ ਤਖਤ ਸਾਹਿਬ ਸਕੱਤਰੇਤ ਵੀ ਜਾਣਗੇ ਸੁਖਬੀਰ ਸਿੰਘ ਬਾਦਲ। ਤਾਂ ਹਲਚਲ ਇਸ ਵੇਲੇ ਤੁਸੀਂ ਦੇਖ ਰਹੇ ਹੋ, ਸਵੇਰ ਤੋਂ ਹੀ ਇੱਕ ਵੱਡਾ ਸਵਾਲ ਬਣਿਆ ਹੋਇਆ ਸੀ। ਹਾਲਾਂਕਿ ਨਿਊਜ਼ 18 ਲਗਾਤਾਰ ਆਪਣੇ ਦਰਸ਼ਕਾਂ ਨੂੰ ਇਹ ਜਾਣਕਾਰੀ ਦੇ ਰਿਹਾ ਸੀ ਕਿ ਜ਼ਿਆਦਾਤਰ ਜਿਹੜੀਆਂ ਸੰਭਾਵਨਾਵਾਂ ਨੇ ਉਹ ਇਹੀ ਨੇ ਕਿ ਸੁਖਬੀਰ ਬਾਦਲ ਨੂੰ ਹੀ ਜਿਹੜੀ ਅਕਾਲੀ ਦਲ ਦੀ ਕਮਾਨ ਹੈ ਉਹ ਦਿੱਤੀ ਜਾ ਸਕਦੀ ਹੈ। ਤਾਂ ਇੱਥੇ ਤਮਾਮ ਜਿਹੜੇ ਆਗੂ ਨੇ, ਅਸੀਂ ਗੱਲਬਾਤ ਕਰਨ ਦੀ ਉਹਨਾਂ ਦੇ ਨਾਲ ਕੋਸ਼ਿਸ਼ ਵੀ ਕਰਾਂਗੇ, ਕਿਉਂਕਿ ਇੱਕ ਵੱਡੀ ਡਿਵੈਲਪਮੈਂਟ ਹੈ ਪੰਜਾਬ ਦੀ ਸਿਆਸਤ ਦੇ ਲਿਹਾਜ਼ ਦੇ ਨਾਲ। ਪਰਮਬੀਰ ਸਿੰਘ ਬੰਟੀ ਰਵਾਣਾ ਜੋ ਨੇ ਉਹ ਵੀ ਇੱਥੇ ਮੌਜੂਦ ਨੇ। ਥੋੜੀ ਦੇਰ ਪਹਿਲਾਂ ਜੋ balwinder singh bhunder ਨੇ, ਉਹਨਾਂ ਵੱਲੋਂ ਵੀ ਮੀਡੀਆ ਦੇ ਨਾਲ ਗੱਲਬਾਤ ਕੀਤੀ ਗਈ। ਤਾਂ ਲੀਡਰਸ਼ਿਪ ਜਿਹੜੀ ਹੈ ਉਹ ਪਹਿਲਾਂ ਤੋਂ ਹੀ ਉਹਨਾਂ ਵੱਲੋਂ ਇਸ਼ਾਰਾ ਜ਼ਰੂਰ ਕੀਤਾ ਜਾ ਰਿਹਾ ਸੀ ਕਿ ਸੁਖਬੀਰ ਬਾਦਲ ਜੋ ਨੇ ਉਹ ਕੈਪੇਬਲ ਨੇ, ਉਹ ਇਹ ਸੇਵਾ ਜਿਹੜੀ ਹੈ ਉਹ ਨਿਭਾ ਸਕਦੇ ਨੇ। ਤਾਂ ਕੋਸ਼ਿਸ਼ ਕਰਦੇ ਆ, ਕਿਉਂਕਿ ਬਹੁਤ ਸਾਰੇ ਅਕਾਲੀ ਆਗੂ ਜਿਹੜੇ ਨੇ ਉਹ ਇੱਥੇ ਮੌਜੂਦ ਨੇ, ਉਹਨਾਂ ਵੱਲੋਂ ਗੱਲਬਾਤ ਜਿਹੜੀ ਹੈ ਉਹ ਮੀਡੀਆ ਦੇ ਨਾਲ ਕੀਤੀ ਜਾ ਰਹੀ। ਤਾਂ ਇਹ ਤਸਵੀਰਾਂ ਨੇ ਇਸ ਵੇਲੇ teja singh samundari hall ਦੇ ਬਾਹਰ ਦੀਆਂ। ਤਾਂ ਥੋੜੀ ਦੇਰ ਦੇ ਵਿੱਚ ਅਕਾਲੀ ਆਗੂਆਂ ਦੇ ਨਾਲ ਵੀ ਗੱਲਬਾਤ ਕਰਾਂਗੇ ਕਿ ਉਹਨਾਂ ਦੀ ਹੁਣ ਕੀ ਪ੍ਰਤੀਕਿਰਿਆ, ਕਿਉਂਕਿ ਪਹਿਲਾਂ ਸੰਭਾਵਨਾਵਾਂ ਜਿਹੜੀਆਂ ਨੇ ਉਹ ਜ਼ਾਹਿਰ ਕੀਤੀਆਂ ਜਾ ਰਹੀਆਂ ਸੀ, ਪਰ ਹੁਣ ਅਫੀਸ਼ੀਅਲੀ ਅਨਾਉਂਸਮੈਂਟ ਜਿਹੜੀ ਹੈ ਉਹ ਕਰ ਦਿੱਤੀ ਗਈ ਹੈ। ਸਰਬਸੰਮਤੀ ਦੇ ਨਾਲ ਸੁਖਬੀਰ ਸਿੰਘ ਬਾਦਲ ਨੂੰ ਜੋ ਹੈ ਅਕਾਲੀ ਦਲ ਦਾ ਪ੍ਰਧਾਨ ਚੁਣ ਲਿਆ ਗਿਆ। ਤਾਂ ਉਸ ਤੋਂ ਬਾਅਦ ਕੀ ਪ੍ਰਤੀਕਿਰਿਆ, ਕਿਉਂਕਿ ਥੋੜੀ ਦੇਰ ਪਹਿਲਾਂ ਵਿਕਰਮ ਮਜੀਠੀਆ ਵੀ ਜੋ ਨੇ ਉਹ ਬਾਹਰ ਨਿਕਲੇ ਸੀ। ਤਾਂ ਹੁਣ ਸਾਰੇ ਆਗੂ ਜਿਹੜੇ ਨੇ ਉਹ ਦਰਬਾਰ ਸਾਹਿਬ ਮੱਥਾ ਟੇਕਣ ਦੇ ਲਈ ਜਾ ਰਹੇ ਨੇ। ਥੋੜੀ ਦੇਰ ਦੇ ਵਿੱਚ ਅਕਾਲ ਤਖਤ ਸਾਹਿਬ ਸਕੱਤਰੇਤ ਵਿਖੇ ਜਾ ਕੇ ਸੁਖਬੀਰ ਬਾਦਲ ਵੱਲੋਂ ਜਿਹੜੇ ਕਾਰਜਕਾਰੀ ਜਥੇਦਾਰ ਨੇ ਕੁਲਦੀਪ ਸਿੰਘ ਗੜਗੱਜ, ਉਹਨਾਂ ਦੇ ਨਾਲ ਮੁਲਾਕਾਤ ਵੀ ਕੀਤੀ ਜਾ ਸਕਦੀ ਹੈ, ਕਿਉਂਕਿ ਆਪਣੇ ਆਪ ਦੇ ਵਿੱਚ ਇੱਕ ਬਹੁਤ ਵੱਡੀ ਇਹ ਜ਼ਿੰਮੇਵਾਰੀ ਹੋ ਜਾਂਦੀ ਹੈ। ਰੋਜ਼ੀ ਬਰਕੰਦੀ ਵੀ ਇੱਥੇ ਮੌਜੂਦ ਨੇ। ਤਮਾਮ ਜਿਹੜੇ ਅਕਾਲੀ ਆਗੂ ਨੇ ਉਹ ਸਵੇਰ ਤੋਂ ਹੀ ਇੱਥੇ ਪਹੁੰਚੇ ਹੋਏ ਸੀ। ਜੇਕਰ ਬੰਟੀ ਰਮਾਣਾ ਦੀ ਗੱਲ ਕਰੀਏ ਤਾਂ ਜਦੋਂ ਸੁਖਬੀਰ ਬਾਦਲ ਇੱਥੇ ਪਹੁੰਚਦੇ ਨੇ, ਉਹਨਾਂ ਦੀ ਗੱਡੀ ਜੋ ਹੈ ਉਹਨਾਂ ਵੱਲੋਂ ਡਰਾਈਵ ਕੀਤੀ ਜਾ ਰਹੀ ਸੀ। ਪਰਮਜੀਤ ਸਿੰਘ ਸਰਨਾ ਉਹਨਾਂ ਦੇ ਨਾਲ ਮੌਜੂਦ ਸੀ। ਉਸ ਤੋਂ ਇਲਾਵਾ ਡਾਕਟਰ ਦਲਜੀਤ ਚੀਮਾ, ਅਰਸ਼ਦੀਪ ਕਲੇਰ ਔਰ ਜਿਹੜੇ ਗੁਰਚਰਨ ਗਰੇਵਾਲ ਜਾਂ ਫਿਰ ਮਹੇਸ਼ ਇੰਦਰ ਸਿੰਘ ਗਰੇਵਾਲ, ਤਾਂ ਗੁਲਜ਼ਾਰ ਸਿੰਘ ਰਣੀਕੇ ਇਸ ਵੇਲੇ ਨਜ਼ਰ ਆ ਰਹੇ ਨੇ। ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ, ਸੀਨੀਅਰ ਆਗੂ ਨੇ ਅਕਾਲੀ ਦਲ ਦੇ।
ਦੇਖੋ, ਪਾਰਟੀ ਸ਼੍ਰੋਮਣੀ ਅਕਾਲੀ ਦਲ ਹਮੇਸ਼ਾ ਹੀ ਚੜ੍ਹਦੀ ਕਲਾ 'ਚ ਹੀ, ਚੜ੍ਹਦੀ 'ਚ ਰਹਿਣਾ, ਚੜ੍ਹਦੀ 'ਚ ਨੇ ਜਾਣਾ। ਕੁਝ ਥੋੜ੍ਹਾ ਬਹੁਤਾ ਸਮੇਂ ਨਾਲ ਗੱਲਾਂ ਹੁੰਦੀਆਂ ਨੇ। ਅੱਜ ਤੁਸੀਂ ਦੇਖਿਆ ਕਿ ਜਦੋਂ ਵੀ ਇੱਥੇ ਪ੍ਰਧਾਨ ਸਾਹਿਬ ਦੀ ਚੋਣ ਹੋਈ ਹੈ, ਇੰਨਾ ਕਦੀ ਰਸ਼ ਨਹੀਂ ਹੁੰਦਾ ਜਿੰਨਾ ਅੱਜ ਹੀ ਇੱਥੇ ਲੋਕਾਂ 'ਚ ਜਿੰਨਾ ਅੱਜ ਸਾਹ ਸੀ। ਮਤਲਬ ਪਹਿਲੀ ਵਾਰੀ ਵੇਖਿਆ ਮੈਂ, ਪੰਜ ਚਾਰ ਚੋਣਾਂ 'ਚ ਪਹਿਲਾਂ ਵੀ ਆਉਂਦੇ ਰਹੇ ਹਾਂ, ਇੰਨਾ ਨਹੀਂ ਕਦੀ ਹੋਇਆ ਜਿੰਨਾ ਹੀ ਅੱਜ। ਤੇ ਲੋਕਾਂ ਦੇ ਮਨ 'ਤੇ ਸ਼ਰਧਾ ਸੀ ਕਿ ਸ਼੍ਰੋਮਣੀ ਅਕਾਲੀ ਦਲ ਦਾ ਜਿਹੜਾ ਸਾਰੇ ਪਾਤਸ਼ਾਹ ਨੂੰ ਢਾਹ ਲਾਉਣ ਵਾਸਤੇ ਲੱਗੇ, ਉਹ ਉਹਨਾਂ ਨੂੰ ਕਿਸੇ ਢੰਗ ਨਾਲ ਆਪਾਂ ਬਚੀਏ। ਤਾਂ ਅੱਜ ਮੈਨੂੰ ਗੁਰੂ ਰਾਮਦਾਸ ਦੀ ਕਿਰਪਾ ਬਖਸ਼ਿਸ਼ ਹੋਈ, ਵਰਕਰਾਂ ਨੂੰ ਉਤਸ਼ਾਹ ਇੰਨਾ ਹੋਇਆ ਕਿ ਸ਼੍ਰੋਮਣੀ ਅਕਾਲੀ ਦਲ ਲੋਕਾਂ ਦੀ ਸੇਵਾ ਵਾਸਤੇ ਤਤਪਰ ਜਿਹੜਾ ਹੋਏਗਾ। ਉਹਦੇ ਪ੍ਰਧਾਨ ਸਾਹਿਬ ਸਰਦਾਰ ਸੁਖਬੀਰ ਸਿੰਘ ਜੀ ਨੂੰ ਮੈਂ ਵਧਾਈ ਵੀ ਦਿੰਦਾ ਕਿ ਉਹਨਾਂ ਦੇ ਲੋਕਾਂ ਨੂੰ ਆਸਾਂ ਹੀ ਜਿੰਨਾ ਜਦੋਂ ਉਹਨਾਂ ਦਾ ਨਾਂ ਪੇਸ਼ ਹੋਇਆ ਤੇ ਤੁਸੀਂ ਦੇਖਿਆ ਕਿੰਨੇ ਜਲਕਾਰੇ ਛੱਡੇ, ਹੋਰ ਕਿਸੇ ਨੇ ਨਾਂ ਕਿਹਾ ਵੀ ਉੱਥੇ ਨਾਂ ਲਿਆ ਵੀ ਗਿਆ ਵੀ ਜਿਹਨੇ ਹੋਰ ਕੋਈ ਨਾਂ ਪੇਸ਼ ਕਰਨਾ ਕਰੋ, ਕੋਈ ਕਿਸੇ ਨੇ ਕਿਹਾ ਵੀ ਨਹੀਂ, ਤੇ ਸਰਬਸੰਮਤੀ ਨਾਲ ਬਣੇ ਆ। ਇਸ ਕਰਕੇ ਬਹੁਤ ਵਧੀਆ ਮਤਲਬ ਹੋਇਆ।
ਬਿਲਕੁਲ, ਗੁਲਜ਼ਾਰ ਸਿੰਘ ਰਣੀਕੇ ਜਿਹੜੇ ਕਿ ਸੀਨੀਅਰ ਅਕਾਲੀ ਆਗੂ ਨੇ, ਸਾਬਕਾ ਮੰਤਰੀ ਵੀ ਰਹਿ ਚੁੱਕੇ ਨੇ, ਤਾਂ ਉਹਨਾਂ ਵੱਲੋਂ ਵੀ ਇਸ ਗੱਲ ਦਾ ਸਵਾਗਤ ਕੀਤਾ ਜਾ ਰਿਹਾ ਕਿ ਸੁਖਬੀਰ ਬਾਦਲ ਨੂੰ ਜੋ ਹੈ ਅਕਾਲੀ ਦਲ ਦੀ ਕਮਾਨ ਦਿੱਤੀ ਗਈ ਹੈ। ਬੰਟੀ ਰੋਮਾਣਾ ਇੱਥੇ ਮੌਜੂਦ ਨੇ, ਉਹਨਾਂ ਦੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ ਕਿ ਕੀ ਕੁਝ ਕਿਹਾ ਜਾ ਰਿਹਾ ਉਹਨਾਂ।
ਅੱਜ ਦੇ ਹਾਲਾਤਾਂ ਦੇ ਵਿੱਚ ਪੰਜਾਬ ਨੂੰ ਲੀਡ ਕਰ ਸਕਦਾ ਹੈ, ਇੱਕੋ ਬੰਦਾ ਹੈ ਜੋ ਅੱਜ ਦੇ ਹਾਲਾਤਾਂ ਦੇ ਵਿੱਚੋਂ ਪੰਜਾਬ ਨੂੰ ਕੱਢ ਸਕਦਾ ਹੈ। ਅੱਜ ਹਾਲਾਤ ਪੰਜਾਬ ਦੇ ਕੀ ਬਣੇ ਹੈ? ਕਾਨੂੰਨ ਵਿਵਸਥਾ ਦੀ ਗੱਲ ਤੁਸੀਂ ਲੈ ਲਓ, ਪਿਛਲੇ 6 ਮਹੀਨਿਆਂ 'ਚ 17 ਤੋਂ ਵੱਧ ਗ੍ਰਨੇਡ ਅਟੈਕ ਹੋ ਗਏ, ਪੁਲਿਸ ਥਾਣਿਆਂ ਤੇ ਹਮਲੇ ਹੋਣ ਲੱਗੇ, ਧਾਰਮਿਕ ਸਥਾਨਾਂ ਤੇ ਹਮਲੇ ਹੋਣ ਲੱਗੇ, ਪੁਲਿਸ ਹੈੱਡਕੁਆਟਰਾਂ ਤੇ ਰਾਕਟ ਲਾਂਚਰਾਂ ਨਾਲ ਹਮਲੇ ਹੋਣ ਲੱਗੇ। ਪਿੱਛੇ ਜਿਹਾ 2 ਦਿਨ ਪਹਿਲਾਂ ਕਾਲੀਆ ਸਾਹਿਬ ਦੇ ਘਰ ਤੇ ਗ੍ਰਨੇਡ ਸਿੱਟਿਆ ਗਿਆ। ਸੋ ਪੰਜਾਬ ਦੀ ਜਿਹੜੀ ਅਮਨ ਸ਼ਾਂਤੀ ਭਾਈਚਾਰਕ ਸਾਂਝ ਹੈ, ਉਹਨੂੰ ਲਾਂਭੂ ਲਾਉਣ ਦਾ ਇਹ ਯਤਨ ਹੈ ਤੇ ਸਾਰੀ ਅੱਜ ਪੰਜਾਬ ਦਾ ਇੱਕ ਇੱਕ ਬੱਚਾ ਬੱਚਾ ਇਹ ਗੱਲ ਨੂੰ ਸਮਝਦਾ ਜੇ ਇਹਨਾਂ ਹਾਲਾਤਾਂ ਚੋਂ ਪੰਜਾਬ ਨੂੰ ਕੱਢ ਸਕਦਾ, ਪੰਜਾਬ ਦੀ ਅਮਨ ਸ਼ਾਂਤੀ ਭਾਈਚਾਰਕ ਸਾਂਝ ਨੂੰ ਬਹਾਲ ਰੱਖਿਆ ਜਾ ਸਕਦਾ, ਤਾਂ ਉਹ ਕੇਵਲ ਤੇ ਕੇਵਲ ਸ਼੍ਰੋਮਣੀ ਅਕਾਲੀ ਦਲ ਸਰਦਾਰ ਸੁਖਬੀਰ ਸਿੰਘ ਬਾਦਲ ਦੀ ਅਗਵਾਈ 'ਚ ਕਰ ਸਕਦਾ।
ਰੋਮਾਣਾ ਜੀ, ਅੱਜ ਮਤੇ ਵੀ ਕੁਝ ਪੜ੍ਹੇ ਗਏ, ਪਾਸ ਵੀ ਕੀਤੇ ਗਏ, ਕੀ ਉਹਨਾਂ ਮਤਿਆਂ ਦੇ ਵਿੱਚ ਵੀ ਇਹ ਕੁਝ ਜ਼ਿਕਰ ਹੈ ਜਿਹੜਾ ਤੁਸੀਂ ਕਹਿ ਰਹੇ ਹੋ ਕਿ ਪੰਜਾਬ ਦੇ ਜਿਹੜੇ ਹਾਲਾਤ ਨੇ ਉਹਨੂੰ ਲੈ ਕੇ ਕੋਈ ਅਕਾਲੀ ਦਲ ਆਉਣ ਵਾਲੇ ਦਿਨਾਂ ਦੇ ਵਿੱਚ ਕੋਈ ਮੁਹਿੰਮ ਜਾਂ ਕੋਈ ਐਸੀ ਕੋਈ ਡਰਾਈਵ ਸ਼ੁਰੂ ਕਰਨ ਜਾ ਰਿਹਾ ਹੈ?
ਦੇਖੋ, ਮਤਿਆਂ ਦੇ ਵਿੱਚ ਵੀ ਇਹ ਗੱਲ ਆਈ ਹੈ ਤੇ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਸੰਬੋਧਨ ਦੇ ਵਿੱਚ ਵੀ ਇਹ ਗੱਲ ਬੜੀ ਪ੍ਰੋਮਿਨੈਂਟਲੀ ਆਈ ਹੈ, ਕਿਉਂਕਿ ਇਹ ਜਿਹੜੀ ਅਮਨ ਸ਼ਾਂਤੀ ਤੇ ਭਾਈਚਾਰਕ ਸਾਂਝ ਹੈ ਨਾ ਜੀ, ਪੰਜਾਬ ਬੜੇ ਔਖੇ ਹਾਲਾਤਾਂ ਦੇ ਵਿੱਚ ਦੀ ਵੀ ਲੰਘਿਆ। ਉਹਨਾਂ ਦਿਨਾਂ 'ਚ ਵੀ ਇਹ ਅਮਨ ਸ਼ਾਂਤੀ ਭਾਈਚਾਰਕ ਸਾਂਝ ਭੰਗ ਨਹੀਂ ਹੋਣ ਦਿੱਤੀ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ। ਸਭ ਤੋਂ ਵੱਡੀ ਜੇ ਪ੍ਰਾਪਤੀ ਤੁਸੀਂ ਉਹਨਾਂ ਨੂੰ ਪੁੱਛਦੇ ਸੀ, ਵੇਖੋ ਉਹਨਾਂ ਨੇ ਪੰਜਾਬ ਵਾਸਤੇ, ਪੰਜਾਬੀਅਤ ਵਾਸਤੇ, ਕੌਮ ਵਾਸਤੇ ਬੜੇ ਵੱਡੇ ਵੱਡੇ ਕੰਮ ਕੀਤੇ, ਪਰ ਜੇ ਤੁਸੀਂ ਉਹਨਾਂ ਨੂੰ ਪੁੱਛਦੇ ਸੀ ਕਿ ਤੁਹਾਡੀ ਸਭ ਤੋਂ ਵੱਡੀ ਪ੍ਰਾਪਤੀ ਕਮਾਈ ਕੀ ਹੈ, ਤਾਂ ਉਹ ਪੰਜਾਬ ਵਿੱਚ ਅਮਨ ਸ਼ਾਂਤੀ ਭਾਈਚਾਰਕ ਸਾਂਝ ਦੀ ਜਿਹੜੀ ਬਹਾਲੀ ਰੱਖੀ ਉਹਨਾਂ ਨੇ, ਉਹ ਸਭ ਤੋਂ ਵੱਡੀ ਕਮਾਈ ਸੀ। ਤੋਂ ਅੱਜ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਵੀ ਇਹ ਗੱਲ ਕੀਤੀ ਹੈ ਕਿ ਅਮਨ ਸ਼ਾਂਤੀ ਭਾਈਚਾਰਕ ਸਾਂਝ ਨੂੰ ਕਾਇਮ ਰੱਖਣ ਵਾਸਤੇ ਹਰ ਇੱਕ ਕੁਰਬਾਨੀ ਦੇਵਾਂਗੇ ਤੇ ਪੰਜਾਬ ਨੂੰ ਮੁੜ ਤਰੱਕੀ ਦੀਆਂ ਲੀਹਾਂ ਤੇ ਲਿਜਾ ਕੇ ਤੇ ਬੁਲੰਦੀਆਂ ਤੱਕ ਲੈ ਕੇ ਜਾਵਾਂਗੇ, ਨੰਬਰ 1 ਸੂਬਾ ਬਣਾਵਾਂਗੇ।